ਬੜੇ ਇੱਕ ਸੋਸ਼ਲ ਕਾਜ਼ ਲਈ ਜਾਂ ਕਹਿ ਲਓ ਇੱਕ ਪੁੰਨ ਦੇ ਕੰਮ ਲਈ ਤੁਸੀਂ ਭੇਜੇ ਗਏ ਸੀਗੇ ਕਿ ਆ ਕੇ ਤੁਸੀਂ ਵਿੱਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਔਰ ਜਿਸ ਤਰ੍ਹਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ 'ਚ ਵੀ ਚੇਂਜ ਆਇਆ, ਮੈਂ ਵੀ ਥੋੜ੍ਹਾ ਜਿਹਾ ਨੋਟ ਕਰ ਰਿਹਾ, ਕਿਉਂਕਿ ਜਦੋਂ ਪੰਜਾਬ ਭਵਨ ਦੇ ਵਿੱਚ ਸੀਗੇ ਉਦੋਂ ਮਾਈਕ ਲੈਣ ਤੋਂ ਡਰਦੇ ਸੀ। ਨਹੀਂ, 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 ਇੱਧਰੋਂ ਉਹਨਾਂ ਨੂੰ ਫੜਾ ਦਿਓ, ਵੀ ਬੋਲਿਆ ਨਹੀਂ ਜਾਣਾ, ਪਤਾ ਨਹੀਂ, ਹੈ ਨਾ, ਹਿਚਕਚਾਉਂਦੇ ਸੀ। ਹੁਣ ਮਾਈਕ ਖੋਹਨੇ ਹੋ, ਇੱਧਰ ਫੜਾ, ਇੱਧਰ ਫੜਾ, ਉਹ ਫਰਕ ਪੈ ਗਿਆ, ਕੌਨਫੀਡੈਂਸ ਆ ਗਿਆ ਬੋਲਣ ਦਾ। ਸੋ ਬੜੀ ਅੱਛੀ ਗੱਲ ਹੈ, ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਂਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਹਾਲਾਂਕਿ ਨੀਂਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਹੁੰਦੀਆਂ। ਨਜ਼ਰ ਤਾਂ ਬਾਹਰੋਂ ਤਾਂ ਚਲੋ ਜੋ ਮਰਜ਼ੀ ਬਣਾ ਲਓ, ਚਾਹੇ ਲੱਕੜ ਲਾ ਲਓ, ਚਾਹੇ ਤੁਸੀਂ ਫੋਮ ਲਾ ਲਓ, ਰੰਗ ਜਿਹੜਾ ਮਰਜ਼ੀ ਕਰ ਲਓ, ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ, ਉਹ ਨੀਂਹਾਂ ਦੇ ਵਿੱਚ ਹੈ। ਜਿੰਨੀ ਨੀਂਹ ਮਜ਼ਬੂਤ ਹੋਊਗੀ, ਉਨੀ ਇਹ ਬਿਲਡਿੰਗ ਜਿਹੜੀ ਹੈ ਉਹ ਜ਼ਿਆਦਾ ਦੇਰ ਚੱਲੂਗੀ। ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ। ਮੈਂ ਖੈਰ ਕਾਫੀ ਪਹਿਲਾਂ ਦੁਨੀਆ ਭਰ 'ਚ ਜਾਂਦਾ ਰਿਹਾ। ਮੈਂ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਕਿ ਉਹ ਬਿਲਕੁਲ ਵੀ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ, ਆਪਾਂ ਤਾਂ ਹੋਮਵਰਕ ਦੇ ਦਿੰਦੇ ਹਾਂ, ਹੋਮਵਰਕ ਚੋਂ 15 ਦਿਨ ਤਾਂ ਛੁੱਟੀਆਂ ਦੇ ਐਂ ਲੰਘ ਜਾਂਦੇ ਵਿਚਾਰਿਆਂ ਦੇ। ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜ੍ਹਨਗੇ, ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਜਿਹੜਾ ਉਹਦੇ 'ਚ ਆਪਾਂ ਫਸੇ ਹੋਏ ਸੀ। ਸੋ ਹੁਣ ਤੁਸੀਂ ਸਿੱਖ ਕੇ ਆਏ ਹੋ, ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ, ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ SMC ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ, ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ। ਤੇ ਆਪਣੇ ਪਹਿਲਾਂ ਕੀ ਸੀਗਾ ਕਿ ਗਾਈਡਾਂ ਤੋਂ ਜਾਂ ਕੁੰਜੀਆਂ ਕਹਿੰਦੇ ਨੇ ਤੇ ਵੀ ਆਹ ਯਾਦ ਕਰਿਆ ਉਹ, ਜੋ ਉਹਦੇ 'ਚ ਸਹੀ ਹੈ, ਜੇ ਉਹਨੇ ਬੱਚੇ ਨੇ ਲਿਖਤਾ ਤਾਂ ਸਹੀ ਹੈ, ਨਹੀਂ ਤਾਂ ਉਹਦੇ ਨੰਬਰ ਕੱਟ ਲਏ। ਹੋ ਸਕਦਾ ਬੱਚੇ ਨੇ ਕੁਝ ਉਹ ਤੋਂ ਵੀ ਵਧੀਆ ਲਿਖਿਆ ਹੋਵੇ ਜੋ ਗਾਈਡ ਵਾਲੇ ਨੇ ਨਹੀਂ ਲਿਖਿਆ। ਤੇ ਬੱਚੇ ਦੀ ਆਪਣੀ ਜਿਹੜੀ ਅੰਦਰੋਂ ਜਿਹੜੀ ਆਪਣੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਦੇਖੋ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੈ, ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੋਇਆ। ਪਰ ਆਂਡਾ ਜੇ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ, ਪਰ ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਕੁ ਫਰਕ ਹੈ ਬਸ। ਸੋ ਤੁਹਾਡੇ ਕੋਲੇ ਬੱਚੇ ਨੇ, ਉਹ ਜੇ ਉਹਨਾਂ ਨੂੰ ਤੁਸੀਂ ਅੰਦਰਲੀ ਫੋਰਸ ਨਾਲ ਉਹਨਾਂ ਨੂੰ ਕਹੋਗੇ ਕਿ ਤੇਰੇ ਕੋਲ ਕੀ ਹੈ, ਤੂੰ ਸੁਣਾ, ਤੂੰ ਕਿਵੇਂ ਕਰਨਾ ਚਾਹੁੰਦਾ ਇਸ ਸਵਾਲ ਨੂੰ ਹੱਲ, ਤੂੰ ਦੱਸ ਆਪਣਾ ਆਈਡੀਆ, ਉਹ ਉਹਦਾ ਅੰਦਰਲਾ ਹੋਊਗਾ। ਜੇ ਬਾਹਰੋਂ ਕਹੋਗੇ ਕਿ ਆਹੀ ਕਰ, ਨਹੀਂ ਤਾਂ ਗਲਤ ਹੈ, ਤਾਂ ਫਿਰ ਉਹਦਾ ਅੰਦਰਲਾ ਜਿਹੜਾ ਕ੍ਰੀਏਟੀਵਿਟੀ ਉਹ ਮਰ ਜੂਗੀ। ਜਿਵੇਂ ਤੁਸੀਂ ਕਹਿੰਦੇ ਹੋ ਕਿ ਹੁਣ ਅਸੀਂ ਆਪਣੇ, ਮੈਡਮ ਨੇ ਕਿਹਾ ਕਿ ਹੁਣ ਸਾਡੇ ਅੰਦਰ ਵੀ ਆਪ ਹੀ ਆਈਡੀਆ ਆਉਣ ਲੱਗ ਗਏ। ਮੈਂ ਐਗਜ਼ਾਮਪਲ ਦੇ ਦਿੰਦਾ, ਜੇ ਕੋਈ ਨਲਕਾ ਖੜਾ ਹੈ, ਪਾਣੀ ਨਹੀਂ ਹੈਗਾ ਉਹ 'ਚ, ਪਹਿਲਾਂ ਉਹ 'ਚ ਆਪਾਂ ਬਾਹਰੋਂ ਪਾਣੀ ਪਾਉਂਦੇ ਹਾਂ, ਉੱਪਰੋਂ ਪਾਉਂਦੇ ਹਾਂ ਚਾਰ ਪੰਜ ਡੱਬੇ, ਫਿਰ ਉਹਨੂੰ ਗੇੜਦੇ ਹਾਂ, ਫਿਰ ਉਹ ਪਾਣੀ ਚੱਕ ਲੈਂਦਾ। ਪਰ ਪਹਿਲਾਂ ਪਹਿਲਾਂ ਤਾਂ ਉਹੀ ਪਾਣੀ ਆਉਂਦਾ ਜਿਹੜਾ ਪਾਇਆ ਹੁੰਦਾ, ਫਿਰ ਉਹਦਾ ਆਪਣਾ ਆਉਣ ਲੱਗ ਜਾਂਦਾ ਥੋੜ੍ਹੀ ਦੇਰ ਬਾਅਦ ਉਹਦਾ ਆਪਣਾ ਪਾਣੀ ਆਉਣ ਲੱਗ ਜਾਂਦਾ। ਠੀਕ ਹੈ ਨਾ? ਹੁਣ ਤਾਂ ਸ਼ਾਇਦ ਤੁਹਾਡੇ ਕੋਲੇ ਉਹ ਗੱਲਾਂ ਹੋਣ ਜਿਹੜੀਆਂ ਤੁਸੀਂ ਟ੍ਰੇਨਿੰਗ 'ਚ ਲੈ ਕੇ ਆਏ ਹੋ। ਜਦੋਂ ਤੁਸੀਂ ਹੌਲੀ ਹੌਲੀ ਇਹਨੂੰ ਨਲਕੇ ਨੂੰ, ਆਪਣੇ ਕ੍ਰੀਏਟੀਵਿਟੀ ਵਾਲੇ ਨਲਕੇ ਨੂੰ ਗੇੜਨ ਲੱਗ ਗਏ, ਤਾਂ ਤੁਹਾਡੇ ਆਪਣੇ ਆਈਡੀਆਜ਼ ਆਉਣਗੇ ਵੀ ਹਾਂ, ਆਹ ਵੀ ਹੈ, ਆਹ ਵੀ, ਜੋ ਤੁਸੀਂ ਸਿੱਖ ਕੇ ਵੀ ਨਹੀਂ ਆਏ ਉੱਥੋਂ। ਸੋ ਇਹ ਬੜੀ ਅੱਛੀ ਗੱਲ ਹੈ ਕਿ ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ, ਕਿਉਂਕਿ ਬੇਸ ਵਧੀਆ ਬਣ ਗਿਆ ਤਾਂ ਫਿਰ ਅੱਗੇ ਉਹਨਾਂ ਨੇ ਮਿਡਲ 'ਚ, ਹਾਈ 'ਚ, ਸੀਨੀਅਰ ਸੈਕੰਡਰੀ 'ਚ, ਯੂਨੀਵਰਸਿਟੀਆਂ ਜਾ ਕੇ ਉਹਨਾਂ ਦੇ ਆਪਣੀ ਪਰਸਨੈਲਿਟੀ ਉਹ ਬਦਲ ਜਾਣੀ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ, ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ, ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ, ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ। ਚਲੋ, ਦੀਵਾਲੀ ਤਾਂ ਖੈਰ ਤੁਸੀਂ ਨਹੀਂ ਮਨਾ ਸਕੇ। ਐਤਕੀ ਦੋ ਦੀਵਾਲੀਆਂ ਸੀ ਇੱਥੇ, ਐਤਕੀ ਦੋ ਸੀ ਇੱਥੇ, ਇੱਕ ਤੁਹਾਡੇ ਨਾਂ ਦੀ ਹੋ ਗਈ। ਸੋ ਇਸ ਵਾਰ ਤੇ ਪਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਇੱਕ ਦੀਵਾਲੀ ਛੱਡ ਕੇ ਦੇਖਿਓ, ਸਾਰੀ ਉਮਰ ਯਾਦ ਰਹੂਗੀ। ਤੋ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ, ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਹੈ, ਜਿਵੇਂ ਕਹਿੰਦੇ ਸੀ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ, ਬਿਜ਼ਨਸ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਵੀ, ਦਿੱਲੀ ਦੇ ਵੀ ਸਟੂਡੈਂਟ Finland ਗਏ ਸੀਗੇ, ਜਿਹੜੇ ਟੀਚਰ ਨੇ, ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਿਸ ਸ਼ੁਰੂ ਕੀਤੀਆਂ ਸੀ ਆ ਕੇ, ਮਨੀਸ਼ ਸਿਸੋਦੀਆ ਜੀ ਨੇ ਭੇਜੇ ਸੀਗੇ ਜਦੋਂ। ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹੈ ਨਾ? ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਆ ਹਜੇ। ਹੁਣ ਸਿਸਟਮ ਇਸ ਤਰ੍ਹਾਂ ਦਾ ਹੈ, ਤੁਸੀਂ ਤਾਂ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀਨੈਸ ਕਲਾਸਾਂ, ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ, ਫਿਰ ਸੱਟਾਂ ਵੱਜਦੀਆਂ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ। ਉਹ ਤਾਂ ਭੁੱਲ ਹੀ ਜਾ, ਕਾਹਦਾ ਜੁਆਏ, ਕਾਹਦਾ ਸਟ੍ਰੈਸ, ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਉਹ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘੱਟੋ ਘੱਟ ਬੇਫਿਕਰ ਹੋਵੇ ਨਾ, ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ, ਆਰਥਿਕਤਾ ਵਾਲੇ ਪਾਸਿਓਂ ਵੀ, ਔਰ ਆਪਣੀ ਜੌਬ ਦੀ ਸੈਟਿਸਫੈਕਸ਼ਨ ਵੀ ਹਾਂ, ਮੈਨੂੰ ਜੋ ਮੈਂ ਬਣਨਾ ਚਾਹੁੰਦਾ ਸੀ, ਮੈਂ ਉਹੀ ਬਣਿਆ। ਨਹੀਂ ਤਾਂ ਇੱਥੇ ਕੀ ਹੈ, ਸਰਟੀਫਿਕੇਟ ਕੁਝ ਹੋਰ ਹੈ, ਕੁਝ ਹੋਰ ਬਣਨਾ ਚਾਹੁੰਦੇ ਸੀ, ਬਣ ਗਏ ਕੁਝ ਹੋਰ, ਉਸ ਜੌਬ 'ਚ ਮਨ ਹੀ ਨਹੀਂ ਲੱਗਦਾ। ਉਹ ਕਿਸੇ ਜੰਗਲ ਦੇ ਵਿੱਚ ਖਰਗੋਸ਼ ਦੀ ਨੌਕਰੀ ਨਿਕਲੀ ਵੀ ਖਰਗੋਸ਼ ਕੰਮ ਕਰੂਗਾ। ਉੱਥੇ ਇੱਕ ਰਿੱਛ ਜਾ ਵੜਿਆ ਉਹਨਾਂ ਕੋਲੇ, ਕਹਿੰਦਾ, "ਯਾਰ, ਮੈਨੂੰ ਦੇ ਦਿਓ ਨੌਕਰੀ।" ਉਹ ਕਹਿੰਦੇ, "ਨੌਕਰੀ ਤਾਂ ਖਰਗੋਸ਼ ਦੀ ਹੈ।" ਕਹਿੰਦਾ, "ਯਾਰ, ਮੈਨੂੰ ਖਰਗੋਸ਼ ਲਿਖ ਦਿਓ ਸਰਟੀਫਿਕੇਟਾਂ 'ਚ।" ਕਹਿੰਦੇ, "ਬਣਵਾ ਲਿਆ।" ਉਹਨੇ ਸਰਟੀਫਿਕੇਟ ਬਣਾ ਲਏ ਡੋਮਿਸਾਈਲ ਦੇ ਵੀ ਸਾਰੇ, ਵੀ ਮੈਂ ਖਰਗੋਸ਼ ਹਾਂ। ਤੇ ਉਹਨੂੰ ਨੌਕਰੀ ਵੀ ਮਿਲ ਗਈ। ਨੌਕਰੀ ਮਿਲ ਗਈ ਤਾਂ ਹੁਣ ਟ੍ਰੀਟਮੈਂਟ ਵੀ ਤਾਂ ਫਿਰ ਖਰਗੋਸ਼ ਵਾਲੇ ਹੀ ਮਿਲਣਾ ਸੀ ਨਾ। ਉਹਨੂੰ ਥੋੜ੍ਹੇ ਜਿਹੇ ਦਾਣੇ ਦੇ ਦਿਆ ਕਰਨ ਖਾਣ ਨੂੰ। ਉਹ ਕਹਿੰਦਾ, "ਯਾਰ, ਮੈਂ ਖਰਗੋਸ਼ ਹਾਂ।" ਕਹਿੰਦੇ, "ਨਹੀਂ, ਸਰਟੀਫਿਕੇਟਾਂ ਤੇ ਖਰਗੋਸ਼।" ਉਹ ਕਹਿੰਦਾ, "ਮੈਂ ਰਿੱਛ ਹਾਂ।" ਕਹਿੰਦੇ, "ਸਰਟੀਫਿਕੇਟਾਂ ਤੇ ਖਰਗੋਸ਼ ਲਿਖਿਆ ਹੋਇਆ, ਤੈਨੂੰ ਮਿਲੂ।" ਕਹਿੰਦਾ, "ਨਹੀਂ ਯਾਰ, ਮੈਂ ਮੀਟ ਖਾਣ ਵਾਲਾ, ਤੁਸੀਂ ਦੇਖੋ ਸਹੀ ਮੇਰੀ ਸਿਹਤ ਕਿੱਡੀ ਵੱਡੀ ਹੈ, ਤੁਸੀਂ ਮੈਨੂੰ ਇੰਨੇ ਕੁ ਦਾਣੇ ਦੇ ਦਿੰਦੇ ਯਾਰ।" ਉਹ ਕਹਿੰਦੇ, "ਨਹੀਂ, ਤੇਰੇ ਸਰਟੀਫਿਕੇਟਾਂ ਤੇ ਜਦੋਂ ਖਰਗੋਸ਼ ਲਿਖਿਆ ਹੋਇਆ।" ਬੜਾ ਉਹਨੇ ਆਖਿਆ, ਯਾਰ, ਬੜੇ ਤੰਗ ਹੋ ਗਏ ਮਹੀਨੇ 'ਚ। ਉਹਨੂੰ ਪਤਾ ਲੱਗਿਆ ਜੰਗਲ ਦੇ ਪਰਲੇ ਪਾਸੇ ਇੱਕ ਨੌਕਰੀ ਇਹੋ ਜਿਹੀ ਹੈ ਜਿਹੜੀ ਰਿੱਛ ਵਾਸਤੇ ਨਿਕਲੀ ਸੀ, ਉੱਥੇ ਖਰਗੋਸ਼ ਕੰਮ ਕਰੀ ਜਾਂਦਾ। ਉਹਨੇ ਸੁਪਰੀਮ ਕੋਰਟ 'ਚ, ਜੰਗਲ ਦੀ ਸੁਪਰੀਮ ਕੋਰਟ 'ਚ ਅਰਜੀ ਪਾਤੀ ਵੀ ਜੀ ਦੇਖੋ, ਮੈਂ ਇੱਥੇ ਖਰਗੋਸ਼ ਦੇ ਤੌਰ ਤੇ ਕੰਮ ਕਰੀ ਜਾਂਦਾ, ਉੱਥੇ ਇੱਕ ਖਰਗੋਸ਼ ਰਿੱਛ ਦੇ ਤੌਰ ਤੇ ਕੰਮ ਕਰੀ, ਸਾਨੂੰ ਬਦਲ ਦਿਓ ਆਪਸ 'ਚ, ਮਿਊਚੁਅਲ ਕਹਿੰਦੇ ਨਾ, ਵੀ ਮਿਊਚੁਅਲ ਕਰ ਦਿਓ ਸਾਡੀ। ਤੇ ਉਹ ਸੁਪਰੀਮ ਕੋਰਟ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਸੁਣੋ ਇਹਨਾਂ ਨੂੰ। ਤੇ ਰਿੱਛ ਨੂੰ ਬੁਲਾ ਲਿਆ ਉਹਨਾਂ ਨੇ, ਚਾਰ ਚੀਤਿਆਂ ਦੀ ਕਮੇਟੀ ਨੇ। ਤੇ ਉਹ ਕਹਿੰਦੇ ਜੀ, ਉਹ ਕਹਿੰਦਾ ਮੈਂ ਦੇਖੋ ਤੁਸੀਂ ਮੈਨੂੰ ਦੇਖ ਲਓ, ਮੈਂ ਰਿੱਛ ਹਾਂ, ਦੇਖੋ ਵੀ ਮੈਨੂੰ ਟ੍ਰੀਟਮੈਂਟ ਖਰਗੋਸ਼ ਵਾਲੀ ਮਿਲ ਰਹੀ ਹੈ, ਵੀ ਗਲਤ ਹੋ ਰਿਹਾ। ਉਹ ਕਹਿੰਦੇ ਸਰਟੀਫਿਕੇਟ ਦਿਖਾ, ਸਰਟੀਫਿਕੇਟ। ਕਹਿੰਦੇ ਨਹੀਂ, ਖਰਗੋਸ਼ ਲਿਖਿਆ ਹੋਇਆ ਇੱਥੇ ਤਾਂ, ਖਰਗੋਸ਼ ਦੇ ਤੌਰ ਤੇ ਟ੍ਰੀਟਮੈਂਟ ਹੋਊਗੀ। ਉਹ ਕਹਿੰਦਾ ਚੰਗਾ, ਧੰਨਵਾਦ ਜੀ। ਬਾਹਰ ਗਿਆ, ਬਾਹਰ ਮੀਡੀਆ ਖੜਾ ਸੀਗਾ। ਕਹਿੰਦੇ ਯਾਰ ਤੂੰ ਬਿਲਕੁਲ ਹੀ ਆਰਗੂਮੈਂਟ ਨਹੀਂ ਕੀਤਾ ਉਹਨਾਂ ਨਾਲ, ਥੋੜਾ ਬਹੁਤ ਤਾਂ ਉਹਨਾਂ ਨਾਲ ਬਹਿਸ ਕਰਦਾ ਵੀ ਮੈਂ ਰਿੱਛ ਹਾਂ, ਤੂੰ ਤਾਂ ਸਿੱਧੇ ਹੀ ਉਹਨਾਂ ਨੇ ਕਹਿਤਾ ਖਰਗੋਸ਼, ਐਂ ਕਹਿ ਕੇ ਆ ਗਿਆ। ਵੀ ਤੂੰ ਚੀਤਿਆਂ ਦੀ ਕਮੇਟੀ ਨਾਲ ਥੋੜੀ ਜਿਹੀ ਤਾਂ ਪ੍ਰੈਸ਼ਰ ਪਾਉਂਦਾ ਉਹਨਾਂ ਤੇ। ਉਹ ਕਹਿੰਦਾ ਪ੍ਰੈਸ਼ਰ ਕਿਵੇਂ ਪਾਉਂਦਾ, ਉਹ ਵੀ ਚੀਤੇ ਨਹੀਂ ਹੈਗੇ, ਉਹ ਗਧੇ ਨੇ, ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ। ਉਹ ਚੀਤਿਆਂ ਦੇ ਸਰਟੀਫਿਕੇਟ ਤੇ ਬੈਠੇ ਆ, ਕਹਿੰਦਾ ਗਧੇ ਨੇ ਉਹ। ਸੋ ਇੱਥੇ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿਹੜੇ ਸਰਟੀਫਿਕੇਟ ਤੇ ਬੈਠਾ ਹੈ, ਠੀਕ ਹੈ ਨਾ? ਜੇ ਕਿਤੇ ਸਹੀ ਸਰਟੀਫਿਕੇਟ ਤੇ ਸਹੀ ਨੌਕਰੀ ਮਿਲ ਜੇ, ਬੰਦਾ ਇੰਜੋਏ ਕਰਦਾ ਫਿਰ। ਜੇ ਹੁਣ ਸੋਚਿਆ ਤਾਂ ਕੁਝ ਹੋਰ ਸੀ, ਬਣ ਗਏ ਕੁਝ ਹੋਰ, ਤਾਂ ਲੱਗਦਾ ਯਾਰ ਹੁਣ ਤਾਂ ਬਸ ਜਾਣਾ ਹੀ ਪੈਣਾ। ਜਿਵੇਂ ਉਹ ਇੱਕ ਪੰਜਾਬੀ ਦੇ ਸ਼ਾਇਰ ਨੇ ਪਾਸ਼, ਉਹਨਾਂ ਦਾ ਹੈ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਉਸ ਤੋਂ ਵੀ ਖਤਰਨਾਕ ਹੁੰਦਾ ਹੈ ਘਰੋਂ ਕੰਮ ਤੇ ਕੰਮ ਤੋਂ ਘਰ ਜਾਣਾ। ਮਤਲਬ ਸਿਰਫ ਐਈਂ ਜਾਣਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਬਸ ਇੱਕ ਸ਼ੈੱਲ ਦੇ ਵਿੱਚ ਹੀ ਸੀਗੇ, ਘਰੋਂ ਕੰਮ ਤੇ ਕੰਮ ਤੋਂ ਘਰੇ, ਥੋੜਾ ਸ਼ੈੱਲ ਤੋਂ ਬਾਹਰ ਨਿਕਲੇ, ਦੁਨੀਆ ਦਾ ਪਤਾ ਲੱਗ ਗਿਆ ਵੀ ਕੀ ਹੋਈ ਜਾਂਦਾ ਹੈ, ਕਿਵੇਂ ਪੜ੍ਹਾਉਂਦੇ ਨੇ, ਕਿਵੇਂ ਇਹਨਾਂ ਦਾ ਟ੍ਰੈਫਿਕ ਸਿਸਟਮ ਹੈ, ਕਿਉਂ ਕਾਮਯਾਬ ਨੇ, ਡਿਸਿਪਲਿਨ ਕਰਕੇ ਕਾਮਯਾਬ ਨੇ, ਕਿਉਂ ਚੱਕੀ ਫਿਰਦੇ 40-40 ਲੱਖ ਉੱਥੇ ਪਹੁੰਚਣ ਨੂੰ, ਕਿਉਂਕਿ ਉੱਥੇ ਮੰਤਰੀ ਸੰਤਰੀ ਇੱਕੋ ਜਿਹਾ ਹੈ, ਕਾਨੂੰਨ ਸਾਰਿਆਂ ਤੇ ਇੱਕੋ ਜਿਹਾ ਲਾਗੂ ਹੈ। ਉੱਥੇ ਰੈੱਡ ਲਾਈਟ ਦਾ ਮਤਲਬ ਰੈੱਡ ਲਾਈਟ ਹੈ। ਆਪਣੇ ਇੱਥੇ ਕਹਿੰਦੇ ਨਹੀਂ ਨਹੀਂ, ਚੱਕ ਦੇ ਚੱਕ ਦੇ, ਕੋਈ ਨਹੀਂ ਹੁੰਦਾ, ਆਲਾ ਦੁਆਲਾ ਦੇਖ ਕੇ ਚੱਕ ਦੇ, ਕੋਈ ਨਹੀਂ ਹੈਗਾ ਇੱਥੇ। ਸੋ ਹੈ ਜੀ, ਹਾਂ ਹੈ ਨਹੀਂ, ਜਾਂ ਪੁਲਿਸ ਵਾਲਾ ਹੈ ਨਹੀਂ, ਹੈ ਨਾ? ਨਹੀਂ, ਸਾਡੇ ਤਾਂ ਕੈਮਰੇ ਦੇ ਨਾਲ ਵੀ ਪੁਲਿਸ ਵਾਲਾ ਖੜਾਉਣਾ ਪੈਂਦਾ ਹੈ। ਫਿਰ ਤੁਸੀਂ ਕਹੋ ਇਮਾਨਦਾਰੀ, ਓਨੈਸਟੀ, ਉੱਥੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ। ਆਪਣੇ ਤਾਂ ਇੱਥੇ ਛਬੀਲ ਵਾਲੇ ਪਾਣੀ ਦਾ ਗਲਾਸ ਆ, ਉਹਨੂੰ ਸੰਗਲੀ ਲਾਉਣੀ ਪੈਂਦੀ ਹੈ, ਦੱਸੋ ਵੀ ਇਹ ਨਾ ਲੈ ਜੇ ਕੋਈ ਚੱਕ ਕੇ। ਸੰਗਲੀ ਵਾਲੇ ਪਾਣੀ ਨਾਲ ਆਪਾਂ ਪਾਣੀ ਪੀ ਰਹੇ ਹੁੰਦੇ ਹਾਂ। ਤੁਸੀਂ ਆਪ ਦੇਖੋ ਵੀ ਆਪਾਂ ਨੂੰ ਕਿਹੜਾ ਸਰਟੀਫਿਕੇਟ ਮਿਲ ਰਿਹਾ ਉਹ, ਵੀ ਅਸੀਂ ਸੰਗਲੀ, ਉਹ ਛਬੀਲ ਵਾਲਾ ਗਲਾਸ ਵੀ ਲਿਜਾ ਸਕਦੇ ਹਾਂ ਅਸੀਂ। ਸੋ ਸਾਡਾ ਪਤਾ ਨਹੀਂ ਕਿਵੇਂ ਇਦਾਂ ਦਾ ਕਰੈਕਟਰ ਇਹਨਾਂ ਨੇ ਬਣਾਤਾ ਸਿਸਟਮ ਨੇ, ਪਰ ਬਦਲਿਆ ਜਾ ਸਕਦਾ। ਆਉਣ ਵਾਲੀ ਪੀੜ੍ਹੀ ਨੂੰ ਆਪਾਂ ਓਨੈਸਟੀ ਔਰ ਦ੍ਰਿੜ ਇਰਾਦੇ ਔਰ ਸਕਸੈਸ ਤਾਂ ਚਲੋ ਹਰੇਕ ਨੂੰ ਚੰਗੀ ਲੱਗਦੀ ਹੈ, ਫੇਲੀਅਰ ਨੂੰ ਕਿਵੇਂ ਅਸੈਪਟ ਕਰਨਾ ਹੈ, ਇਹ ਵੀ ਸਿਖਾਉਣਾ। ਗੇਮ ਸਿਖਾਉਂਦੀ ਹੈ ਇਹ। ਇੱਕ ਸਪੋਰਟਸ ਹੈ ਜਿਹਦੇ ਵਿੱਚ ਹਾਰਨ ਵਾਲੀ ਟੀਮ ਵੀ ਜਿੱਤਣ ਵਾਲੇ ਨਾਲ ਹੱਥ ਮਿਲਾਉਂਦੀ ਹੈ। ਨਹੀਂ ਤਾਂ ਜੇ ਦੋ ਦੇਸ਼ਾਂ ਦਾ ਯੁੱਧ ਲੱਗਿਆ ਹੋਇਆ ਹੈ, ਇੱਕ ਦੇਸ਼ ਹਾਰ ਗਿਆ, ਇੱਕ ਜਿੱਤ ਗਿਆ, ਹੱਥ ਥੋੜੀ ਮਿਲਾਉਂਦੇ ਨੇ। ਕਹਿੰਦੇ ਨਾ, ਬਦਲਾ ਲਵਾਂਗੇ ਕਦੇ ਫੇਰ ਦੁਬਾਰੇ। ਬੋਲਣੋਂ ਹਟ ਜਾਂਦੇ ਨੇ, ਬਾਰਡਰ ਬੰਦ ਹੋ ਜਾਂਦੇ ਨੇ। ਸੋ ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ, ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, ਮੈਥ ਵਾਲੇ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ, ਸਾਇੰਸ ਵਾਲੇ ਪਾਸੇ ਜਾਣਾ ਹੈ। ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ, ਕੀ ਪਤਾ, ਜਾਂ ਕਿਸੇ ਨੇ ਰਾਈਟਰ ਵੀ ਬਣਨਾ ਹੈ, ਕਿਸੇ ਨੇ ਕਵਿਤਾਵਾਂ ਲਿਖਣੀਆਂ ਨੇ, ਕਿਸੇ ਨੇ ਹਾਲੀਵੁੱਡ, ਬਾਲੀਵੁੱਡ ਜਾਣਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ। ਆਪਾਂ ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ, ਮਤਲਬ ਸਾਰੇ ਜਿੰਨੇ ਧਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ, ਮਤਲਬ ਪੰਜਾਬ ਦੇ ਵੀ ਜਿੰਨੇ, ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ। ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਹੈ ਕਿ ਜਦੋਂ ਕੁਝ ਬਣ ਗਏ ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ, ਮੈਂ ਪਹਿਲਾਂ ਤੋਂ ਹੀ, ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ। ਉਹ ਬਾਅਦ 'ਚ ਕਹਿੰਦੇ ਆ, ਉਹ ਪਹਿਲਾਂ ਨਹੀਂ ਕਹਿੰਦੇ ਉਹ। ਹੈਂ? ਚੜ੍ਹਦੇ ਸੂਰਜ ਨੂੰ ਸਲਾਮਾਂ ਜਿਵੇਂ ਆਪਾਂ ਕਹਿੰਦੇ ਹਾਂ। ਸੋ ਪਹਿਲਾਂ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ, ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜ੍ਹਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ, ਫਿਰ ਉਹ ਬੱਚਾ ਦੁੱਗਣਾ ਤਿੱਗਣਾ ਬਣ ਜਾਊਗਾ ਉਸੇ ਫੀਲਡ 'ਚ ਹੀ। ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵੱਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ, ਫਿਰ ਤਾਂਹੀਓ ਉਹ ਰੋਨਾਲਡੋ ਬਣਦੇ ਆ ਨਾ ਵੱਡੇ ਹੋ ਕੇ, ਤਾਂਹੀਓ ਮੈਸੀ ਬਣਦੇ ਆ ਉਹ। ਹਾਂ, ਗਰੀਬੀਆਂ 'ਚ ਉੱਠੇ ਹੋਏ ਨੇ ਸਾਰੇ। ਸੋ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸਕੂਲਾਂ 'ਚ ਹੀ ਲੈ ਜਾਂਦੇ ਚੱਕ ਕੇ, ਟ੍ਰੇਨਿੰਗਾਂ ਦੇਣ ਲੱਗ ਜਾਂਦੇ। ਜਦੋਂ ਤੱਕ ਆਪਣੇ ਤਾਂ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਂਦੇ ਹਾਂ, ਕਾਲਜ ਜਾਂਦੇ ਹਾਂ, ਪ੍ਰੋਸਪੈਕਟ ਲੈ ਲੈਂਦੇ ਹਾਂ, ਨਾਮ ਭਰ ਦਿੰਦੇ ਹਾਂ, ਫਾਦਰਸ ਨੇਮ ਭਰ ਦਿੰਦੇ ਹਾਂ, ਜਦੋਂ ਸਬਜੈਕਟ ਲਿਖਦੇ ਹਾਂ ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ। ਜਿਹੜਾ ਨਾਲ ਦਾ ਖੜਾ ਹੁੰਦਾ ਉਹ ਕਹਿੰਦਾ ਇਕਨੋਮਿਕਸ ਨਾ ਲਈਂ, ਔਖੀ ਹੈ। ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ। ਸਕੂਲ ਆਫ ਐਮੀਨੈਂਸ ਇਹੀ ਹੈ ਅਸਲ 'ਚ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ ਕਿਉਂ ਪੜ੍ਹੇਂਗਾ, ਤੂੰ ਨਾ ਪੜ੍ਹ, ਤੂੰ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਉਹ 'ਚ ਆ ਜਾ। ਅੱਜ ਕੱਲ੍ਹ ਤਾਂ ਇੰਨਾ ਓਪਨ ਹੋ ਗਿਆ ਨਾ, ਦੁਨੀਆ ਓਪਨ ਹੋ ਗਈ, ਹਰ ਫੀਲਡ ਦੇ ਵਿੱਚ ਨੌਕਰੀਆਂ ਨੇ। ਪਹਿਲਾਂ ਤਾਂ ਇਕੱਲਾ ਮੰਨਿਆ ਜਾਂਦਾ ਸੀ ਪਾਇਲਟ, ਡਾਕਟਰ, ਇੰਜੀਨੀਅਰ ਜਾਂ ਬੈਂਕ, ਬਸ ਤਿੰਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ। ਹੁਣ ਤਾਂ ਕੋਈ ਅੰਤ ਹੀ ਨਹੀਂ ਰਿਹਾ, ਜਿੱਧਰ ਮਰਜ਼ੀ ਚੱਲ ਜਾਓ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਆਪਣੇ ਆਪ ਨੂੰ, ਪਹਿਲਾਂ ਹੀ ਤੁਸੀਂ ਟੈਲੈਂਟਡ ਸੀਗੇ, ਪਰ ਆਪਣੇ ਆਪ ਨੂੰ ਹੋਰ ਸ਼ਾਰਪ ਕਰਕੇ ਲੈ ਕੇ ਆਏ ਹੋ। ਦੇਖੋ, ਜਿਹੜਾ ਸੁਨਾਰਾ, ਵਧੀਆ ਸੁਨਾਰਾ ਹੈ, ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ ਹੈ, ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ। ਤੁਸੀਂ ਸੋਨਾ ਹੈਗੇ ਹੀ ਹੋ, ਪਰ ਤੁਹਾਨੂੰ Finland 'ਚ ਛੋਟੀ ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ, ਸੁੰਦਰ ਗਹਿਣੇ ਬਣਾ ਕੇ ਭੇਜਿਆ। ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕੁਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ ਉਨਾ ਉਹ ਵਧੀ ਜਾਊਗਾ। ਸੋ ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ, ਬੈਂਸ ਸਾਹਿਬ ਦਾ, ਔਰ ਸਾਡੇ ਐਜੂਕੇਸ਼ਨ ਸੈਕਟਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਮੈਡਮ, ਤੁਸੀਂ ਨਾਲ ਗਏ ਉੱਥੇ, ਸਾਰੇ ਜਿੰਨਾ ਵੀ ਸਟਾਫ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਤੇ ਤੁਸੀਂ ਇੱਕ ਸਕਸੈਸਫੁਲ ਟੂਰ ਲਾ ਕੇ ਆਏ ਹੋ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਸ ਤਰ੍ਹਾਂ ਦੇ ਟ੍ਰੇਨਿੰਗ ਕੈਂਪ ਹੋਰ ਸਟੂਡੈਂਟਸ ਦੇ, ਹੋਰ ਜਿਹੜੇ ਤੁਹਾਡੇ ਕੁਲੀਗ ਨੇ, ਉਹਨਾਂ ਦੇ ਜਾਰੀ ਰਹਿਣਗੇ। ਤੇ ਔਰ ਉਮੀਦ ਹੈ ਕਿ ਜਿਹੜੇ ਜਿਹੜੇ ਸਕੂਲਾਂ 'ਚ ਤੁਸੀਂ ਜਾਓਗੇ ਤਾਂ ਉੱਥੇ ਸਟੂਡੈਂਟਾਂ ਦੀ ਗਿਣਤੀ ਵੀ ਵਧੂਗੀ ਵੀ ਇੱਥੋਂ ਦੇ ਟੀਚਰ ਜਿਹੜਾ ਹੈ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਹੈ। ਤੇ ਅੰਤਰਰਾਸ਼ਟਰੀ ਅਧਿਆਪਕ ਬਣਨ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਔਰ ਮੈਨੂੰ ਬੜੀ ਖੁਸ਼ੀ ਹੈ, ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਕਿ ਤੁਸੀਂ ਕੌਮ ਬਣਾਉਣੀ ਹੈ, ਤੁਸੀਂ ਦੇਸ਼ ਬਣਾਉਣਾ ਹੈ, ਦੇਸ਼ ਦੀਆਂ ਨੀਹਾਂ ਤੁਸੀਂ ਭਰਨੀਆਂ ਨੇ। ਸੋ ਬਹੁਤ ਬਹੁਤ ਤੁਹਾਨੂੰ ਦਿਲੋਂ ਮੁਬਾਰਕਾਂ ਔਰ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਕੂਲਾਂ ਕਾਲਜਾਂ 'ਚ ਵੀ ਕਦੇ ਆਵਾਂਗੇ ਜਦੋਂ ਮੌਕਾ ਮਿਲਿਆ, ਤੇ ਤੁਹਾਡੇ ਬੱਚਿਆਂ ਨੂੰ ਵੀ ਮਿਲ ਕੇ ਜਾਵਾਂਗੇ ਤੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਤੇ ਟੀਚਰ ਜਿਹੜੇ ਤੁਹਾਡੇ ਨੇ, ਉਹ ਜਦੋਂ ਦੇ ਪੜ੍ਹ ਕੇ ਆਏ ਆ ਬਾਹਰੋਂ, ਤਾਂ ਉਹਨਾਂ ਨੇ ਪੜ੍ਹਾਉਣ 'ਚ ਕਿਵੇਂ ਫਰਕ ਆ ਗਿਆ। ਕਦੇ ਬੱਚਿਆਂ ਨਾਲ ਵੀ ਕਦੇ ਰੱਖ ਲਾਂਗੇ। ਬਹੁਤ ਬਹੁਤ ਮੁਬਾਰਕਾਂ।
ਸਰ, ਮੈਂ ਅੰਤ ਵਿੱਚ ਇੱਕ ਆਪ ਜੀ ਨੂੰ ਜਾਣਕਾਰੀ ਇਹ ਵੀ ਦਊਂਗਾ, ਸਾਡੇ ਵਿਭਾਗ ਵੱਲੋਂ ਆਪ ਜੀ ਦੀ ਰਹਿਨੁਮਾਈ ਹੇਠ ਇਸ ਵਕਤ 800 ਬੱਚੇ ਸਰ ਆਪਣੇ ਸਰ 12ਵੀਂ ਜਮਾਤ ਦੇ ਦੋ ਵਿੰਟਰ ਕੈਂਪ ਲੱਗੇ ਆ ਸਰ ਸਕੂਲ ਆਫ ਐਮੀਨੈਂਸ ਦੇ। ਪਹਿਲੀ ਵਾਰੀ ਜਿਹੜੇ ਬੱਚੇ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਲੁਧਿਆਣਾ ਤੇ ਜਲੰਧਰ ਸਰ ਰੈਜ਼ੀਡੈਂਸ਼ੀਅਲ ਕੈਂਪ ਇੱਕ ਮਹੀਨੇ ਦੇ। ਤੇ ਇਸ ਵਾਰੀ ਸਾਨੂੰ ਉਮੀਦ ਹੈ ਸਰ, ਸਾਡੇ ਪਿਛਲੇ 2 ਸਾਲ ਦੇ ਨਤੀਜੇ ਬਹੁਤ ਵਧੀਆ ਰਹੇ। ਇਸ ਵਾਰੀ ਸਰ ਪੰਜਾਬ ਦੇ ਸਰਕਾਰੀ ਸਕੂਲ ਨੀਟ ਤੇ ਜੇਈ ਦੇ ਸਰ ਰਿਜ਼ਲਟ ਦੇ ਵਿੱਚ ਸਾਰੇ ਰਿਕਾਰਡ ਤੋੜੂਗਾ ਸਰ ਆਪ ਜੀ ਦੀ ਅਚੀਵਮੈਂਟ ਤੇ ਸਰ ਇਨ ਜਨਵਰੀ ਸਰ ਅਸੀਂ ਆਪਣੇ 11ਵੀਂ ਕਲਾਸ ਦੇ ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਨੂੰ ਵੀ ਆਰ ਪਲੈਨਿੰਗ ਸਰ, ਉਹਨਾਂ ਨੂੰ ਅਸੀਂ ਬੈਂਗਲੌਰ sir Indian Institute of Science ਤੇ ਗੂਗਲ ਦਾ ਹੈੱਡਕੁਆਟਰ ਸਰ ਉਹਨਾਂ ਨਾਲ ਗੱਲ ਚੱਲ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਪੋਜ਼ਰ ਮਿਲੇ ਸਰ, ਇਹ ਵੀ ਜਿਹੜਾ ਇਨ ਪਲਾਨ ਸਰ।
ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਸਰ, ਆਪ ਜੀ ਨੇ ਇੰਨਾ ਸਮਾਂ ਦਿੱਤਾ ਤੇ ਸਾਰੇ ਟੀਚਰਸ ਨੇ ਵੀ ਆਪਣੀ ਖੁੱਲਾ ਸਮਾਂ ਸੀ ਸਰ ਤੇ
ਚਾਹ ਪਾਣੀ ਦਾ
ਆਪ ਜੀ ਦੀ ਰਹਿਨੁਮਾਈ ਹੇਠ ਸਰ ਸਿੱਖਿਆ ਕ੍ਰਾਂਤੀ ਇਦਾਂ ਹੀ ਵੱਧਦੀ
ਚਾਹ ਪਾਣੀ ਦਾ ਪ੍ਰਬੰਧ ਹੈਗਾ, ਚਾਹ ਪਾਣੀ ਪੀ ਕੇ ਜਾਣਾ, ਸਨੈਕਸ ਲੈ ਕੇ ਜਾਣਾ। ਸੋ ਤੁਸੀਂ ਘਰੇ ਆਏ ਹੋ ਸਾਡੇ।
ਇਹ ਤਾਂ ਸਰ I think ਪਹਿਲੀ ਵਾਰ ਜਿਹੜਾ ਹੈਗਾ ਸਰ CM residence ਆਏ ਹੋਣੇ ਸਰ, ਇਹ ਵੀ ਇਹਨਾਂ ਦੇ ਲਈ ਇੱਕ ਬਹੁਤ ਬੜੀ ਚੀਜ਼।
ਮੈਂ ਵੀ ਪਹਿਲੀ ਵਾਰੀ ਆਇਆ ਜੀ ਇੱਥੇ।
ਸਰ।
ਨਹੀਂ, ਇੱਥੇ ਕਦੋਂ ਵੜਨ ਦਿੰਦੇ ਸੀ ਸਾਨੂੰ ਜੀ? ਸਾਰੇ ਪਹਿਲੀ ਵਾਰ ਵਾਲੇ ਹੀ ਆਪਾਂ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਹੈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਧੰਨਵਾਦ।